ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੁਰਬਰਨ ਸਿੰਘ, ਮੈਂ ਬਠਿੰਡਾ ਲੋਕ ਸਭਾ ਸੀਟ ਤੋਂ ਆਜ਼ਾਦ ਉਮੀਦਵਾਰ। ਮੇਰਾ ਚੋਣ ਨਿਸ਼ਾਨ ਹੈ ਮਾਚਿਸ ਦੀ ਡੱਬੀ ਤੇ ਮੇਰਾ EVM ਤੇ ਨੰਬਰ ਹੈ ਜੀ 13। ਮੈਨੂੰ ਵੋਟ ਤੇ ਸਪੋਰਟ ਜ਼ਰੂਰ ਕਰਿਓ। ਅੱਜ ਮੈਂ ਥੋੜ੍ਹੇ ਜਿਹੇ ਟੌਪਿਕ ਲੈ ਕੇ ਆਇਆ, ਥੋੜ੍ਹੇ ਜਿਹੇ ਮੁੱਦੇ ਜੋ ਇਸ ਕਨਸਟੀਟਿਊਐਂਸੀ ਦੇ ਵਿੱਚ ਮਿਸਿੰਗ ਨੇ, ਤਾਂ ਉਹਨਾਂ ਦੇ ਬਾਰੇ ਆਪਾਂ ਗੱਲ ਕਰਾਂਗੇ ਅੱਜ। ਪਹਿਲਾ ਇਹ ਵੀ ਜੋ ਬਠਿੰਡਾ ਸ਼ਹਿਰ ਦੇ ਵਿੱਚ ਜੋ ਬੱਸ ਸਟੈਂਡ ਹੈ, ਉਹਦੀ ਇਨਫਰਾਸਟਰਕਚਰ ਕੋਈ ਜ਼ਿਆਦਾ ਵਧੀਆ ਨਹੀਂ, ਉਹਦੀ ਇਨਫਰਾਸਟਰਕਚਰ ਵੱਲ ਧਿਆਨ ਦੇਣ ਦੀ ਜ਼ਰੂਰਤ ਹੈ। ਅਤੇ ਨਾਲ ਹੀ ਮਤਲਬ ਕਿਉਂਕਿ ਉਹ ਰਾਜਸਥਾਨ ਅਤੇ ਹਰਿਆਣਾ ਅਤੇ ਪੰਜਾਬ ਤਿੰਨਾਂ ਸਟੇਟਾਂ ਦੀਆਂ ਉੱਥੇ ਬੱਸਾਂ ਆਉਂਦੀਆਂ ਜਾਂਦੀਆਂ ਨੇ, ਤਾਂ ਉਹਨੂੰ ਇੱਕ ਇੰਟਰ ਸਟੇਟ ਦਾ ਦਰਜਾ ਦੇਣ ਦੀ ਜ਼ਰੂਰਤ ਹੈ। ਉਹ ਗੌਰਮੈਂਟ ਨਾਲ ਗੱਲ ਕਰਕੇ ਉਹਦਾ ਦਰਜਾ ਉਹਨੂੰ ਦਿਲਵਾਇਆ ਜਾ ਸਕਦਾ, ਜਿਹੜਾ ਕਿ ਪੋਸੀਬਿਲਿਟੀ ਹੈਗੀ ਹੈ। ਉਹਦੇ ਨਾਲ ਉਹ ਥੋੜ੍ਹੀ ਜਿਹੀ ਉੱਥੇ ਕਨੈਕਟੀਵਿਟੀ ਵਧੇਗੀ ਜਾਂ ਟਾਈਮਿੰਗ ਘਟੇਗੀ ਬੱਸਾਂ ਦੀ ਆਉਣ ਜਾਣ ਦੀ, ਉਹਨੂੰ ਇੱਕ ਦਰਜਾ ਦੇਣ ਦੇ ਨਾਲ। ਅਤੇ ਦੂਸਰਾ ਮੁੱਦਾ ਹੈਗਾ ਵੀ ਜੋ ਬਠਿੰਡਾ ਤੋਂ ਲੈ ਕੇ ਤਲਵੰਡੀ ਸਾਬੋ, ਜੋ ਦਮਦਮਾ ਸਾਹਿਬ ਜੋ ਆਪਣਾ ਪੰਜਵਾਂ ਤਖਤ ਹੈ, ਉਹਦੇ ਨਾਲ ਕੋਈ ਕਨੈਕਟੀਵਿਟੀ ਨਹੀਂ ਹੈਗੀ, ਰੇਲਵੇ ਕਨੈਕਟੀਵਿਟੀ। ਰੇਲਵੇ ਕਨੈਕਟੀਵਿਟੀ ਸਿਰਫ ਬਠਿੰਡਾ ਵੱਡਾ ਜੰਕਸ਼ਨ ਹੋਣ ਕਰਕੇ ਉੱਥੇ ਤੱਕ ਹੀ ਹੈ। ਉਦੋਂ ਬਾਅਦ ਸੰਗਤਾਂ ਨੂੰ ਦਮਦਮਾ ਸਾਹਿਬ ਦੇ ਦਰਸ਼ਨ ਕਰਨ ਦੇ ਜਾਣ ਦੇ ਲਈ ਬੱਸਾਂ ਲੈਣੀਆਂ ਪੈਂਦੀਆਂ ਨੇ, ਕੋਈ ਫ੍ਰੀ ਬੱਸਾਂ ਵਾਲਾ ਉੱਥੇ ਪ੍ਰਬੰਧ ਨਹੀਂ ਹੈਗਾ। ਪਰ ਜਦ ਕਿ ਉੱਥੋਂ ਦੇ ਏਰੀਏ ਦੀ ਪੰਥ ਪਾਰਟੀ ਹੋਣ ਕਰਕੇ ਅੱਜ ਤੱਕ ਇਹ ਮੁੱਦਾ ਮੈਨੂੰ ਨਹੀਂ ਪਤਾ ਕਿਉਂ ਨਹੀਂ ਉਠਾਇਆ ਗਿਆ ਉੱਥੇ, ਜਦ ਕਿ ਰੇਲਵੇ ਕਨੈਕਟੀਵਿਟੀ ਲਿਆਉਣੀ ਕੋਈ ਵੱਡਾ ਪ੍ਰੋਜੈਕਟ ਨਹੀਂ ਸੀ ਹੁਣ ਤੱਕ ਸਰਕਾਰ ਨੂੰ। ਤਾਂ ਉਹ ਬਠਿੰਡਾ ਤੋਂ ਤਲਵੰਡੀ ਸਾਬੋ ਦੀ ਰੇਲਵੇ ਕਨੈਕਟੀਵਿਟੀ ਅਤੇ ਉੱਥੋਂ ਰਾਮਾ ਮੰਡੀ ਜਾਂ ਮਾਨਸਾ ਦੇ ਨਾਲ ਉਹਦੀ ਕਨੈਕਟੀਵਿਟੀ ਇੱਕ ਫੀਜ਼ੀਬਲ ਪ੍ਰੋਜੈਕਟ ਹੈ ਜਿਹੜਾ ਕਿ ਲਿਆਂਦਾ ਜਾ ਸਕਦਾ ਸੈਂਟਰਲ ਗੌਰਮੈਂਟ ਨਾਲ ਗੱਲ ਕਰਕੇ। ਸੈਂਟਰਲ ਗੌਰਮੈਂਟ ਕਿਉਂਕਿ ਰਿਲੀਜੀਅਸ ਰਿਸਪੈਕਟ ਕਰਦੀ ਹੈ ਜੋ ਵੀ ਸਰਕਾਰ ਉੱਥੇ ਹੁੰਦੀ ਹੈ, ਤਾਂ ਉਹਨਾਂ ਨੂੰ ਇਹ ਇੱਕ ਰਿਲੀਜੀਅਸ ਮੈਟਰ ਬਣਾ ਕੇ, ਅਤੇ ਕਿਉਂਕਿ ਦੇਖੋ ਪੰਜਾਂ ਤਖਤਾਂ ਦੇ ਦਰਸ਼ਨ ਇਕੱਲੇ ਸਿੱਖ ਨਹੀਂ ਕਰਦੇ, ਸਾਰੇ ਧਰਮਾਂ ਦੇ ਉੱਥੇ ਲੋਕ ਦਰਸ਼ਨ ਕਰਨ ਆਉਂਦੇ ਆ, ਤਾਂ ਉਹ ਇੱਕ ਕਨੈਕਟੀਵਿਟੀ ਬਣਾਉਣੀ ਬੜੀ ਜ਼ਰੂਰੀ ਹੈ। I don't know ਵੀ ਹੁਣ ਤੱਕ ਉਹ 'ਤੇ ਕੋਈ ਜ਼ਿਆਦਾ ਧਿਆਨ ਕਿਉਂ ਨਹੀਂ ਦਿੱਤਾ ਗਿਆ ਸ਼੍ਰੋਮਣੀ ਅਕਾਲੀ ਦਲ ਦੀ ਗੌਰਮੈਂਟ ਵੱਲੋਂ, ਜਾਂ ਉੱਥੋਂ ਤਲਵੰਡੀ ਸਾਬੋ ਤੋਂ ਵੀ 16 ਸਾਲਾਂ ਤੋਂ ਇੱਕ MLA ਹੈ ਜੋ ਬਣਦੇ ਰਹੇ ਸੀਗੇ, ਅਤੇ ਉਹ ਹੁਣ ਅੱਜ ਹੁਣ ਦੀ ਡੇਟ ਦੇ ਵਿੱਚ ਉਹ ਇਸੇ ਕਨਸਟੀਟਿਊਐਂਸੀ ਦੇ ਕਾਂਗਰਸ ਵੱਲੋਂ ਉਮੀਦਵਾਰ ਨੇ, ਉਹਨਾਂ ਵੱਲੋਂ ਵੀ ਇਹ ਪ੍ਰੋਜੈਕਟ 'ਤੇ ਕੋਈ ਕਦੇ ਗੌਰ ਨਹੀਂ ਫਰਮਾਈ ਗਈ, ਜਦ ਕਿ ਇਹ ਇੱਕ ਪੰਥ ਮੁੱਦਾ ਕਹਿ ਸਕਦੇ ਹੋ, ਕਿਉਂਕਿ ਦਮਦਮਾ ਸਾਹਿਬ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਹੋਈ ਹੈ, ਉੱਥੋਂ ਦੇ ਪੰਜਾਂ ਤਖਤਾਂ ਦੇ ਵਿੱਚੋਂ ਅਗਰ ਰਿਕਾਰਡ ਦੇਖਿਆ ਜਾਵੇ ਤਾਂ ਸਾਰਿਆਂ ਨਾਲੋਂ ਘੱਟ ਦਰਸ਼ਨ ਦਮਦਮਾ ਸਾਹਿਬ ਦੇ ਕੀਤੇ ਜਾਂਦੇ ਸੰਗਤ ਵੱਲੋਂ। ਉਹਦਾ ਕਾਰਨ ਹੈ ਵੀ ਕਨੈਕਟੀਵਿਟੀ ਸਹੀ ਨਹੀਂ ਹੈਗੀ। ਤਾਂ ਉਹ ਰੇਲਵੇ ਕਨੈਕਟੀਵਿਟੀ ਹੋਣੀ ਬੜੀ ਜ਼ਰੂਰੀ ਹੈ, ਕਿਉਂਕਿ ਸੰਗਤਾਂ ਬਾਹਰਲੀਆਂ ਸਟੇਟਾਂ 'ਚੋਂ ਵੀ ਆਉਂਦੀਆਂ ਨੇ, ਤਾਂ ਉਹਨਾਂ ਨੂੰ ਇੱਕ ਰੇਲਵੇ ਕਨੈਕਟੀਵਿਟੀ ਦੇ ਨਾਲ ਕਾਫੀ ਸੌਖ ਰਹਿੰਦੀ ਹੈ ਸਿੱਧਾ ਉੱਥੇ ਤੱਕ ਪਹੁੰਚਣ ਦੀ। ਅਤੇ ਇਹ ਮੁੱਦਾ ਮਤਲਬ ਹੱਲ ਕੀਤਾ ਜਾ ਸਕਦਾ ਸੈਂਟਰਲ ਗੌਰਮੈਂਟ ਨਾਲ ਗੱਲ ਕਰਕੇ। ਦੂਸਰਾ, ਰੇਲਵੇ ਕਨੈਕਟੀਵਿਟੀ, ਮਾਨਸਾ ਤੋਂ ਪਟਿਆਲਾ ਦੀ ਵੀ ਕੋਈ ਰੇਲਵੇ ਕਨੈਕਟੀਵਿਟੀ ਨਹੀਂ ਹੈਗੀ। ਉਹ ਵੀ ਇੱਕ ਪ੍ਰੋਜੈਕਟ ਲਿਆਂਦਾ ਜਾ ਸਕਦਾ, ਕਿਉਂਕਿ ਉਹਦੇ ਨਾਲ ਇਹ ਹੈ ਵੀ ਏਰੀਏ ਨੂੰ ਕਾਫੀ ਹੈਲਪ ਹੋਏਗੀ ਉਹਨਾਂ ਦੀ ਆਵਾਜਾਈ ਦੇ ਵਿੱਚ, ਜਾਂ ਉਹਨਾਂ ਦੇ ਉੱਥੋਂ ਦੇ ਰੁਜ਼ਗਾਰ ਵਧਣਗੇ, ਉੱਥੋਂ ਦੇ ਵਪਾਰ ਵਧਣਗੇ, ਤਾਂ ਉਹ ਕਨੈਕਟੀਵਿਟੀ ਲਿਆਉਣੀ ਵੀ ਜ਼ਰੂਰੀ ਹੈ। ਤੀਜੀ ਗੱਲ ਹੈਗੀ ਹੈ ਵੀ ਜੋ ਬਠਿੰਡਾ ਤੋਂ ਮਾਨਸਾ, ਮਾਨਸਾ ਤੋਂ ਪਟਿਆਲਾ ਦਾ ਜੋ ਰੋਡ ਹੈ, ਜੋ ਮੇਨ ਰੋਡ ਹੈ, ਉਹ ਸਿੰਗਲ ਰੋਡ ਹੀ ਹੈ ਹਾਲੇ ਤੱਕ। ਉਹਨੂੰ ਡਬਲ ਰੋਡ ਕਰਾਉਣ ਦੇ ਲਈ ਹਾਲੇ ਤੱਕ ਕੋਈ ਉਪਰਾਲਾ ਕਿਸੇ ਗੌਰਮੈਂਟ ਵੱਲੋਂ ਨਹੀਂ ਕੀਤਾ ਗਿਆ। ਤਾਂ ਉਹਦਾ ਇੱਕ ਪ੍ਰੋਜੈਕਟ ਆ, ਉਹ ਵੀ ਸੈਂਟਰਲ ਗੌਰਮੈਂਟ ਦਾ ਪ੍ਰੋਜੈਕਟ ਹੋ ਸਕਦਾ। ਉਹਨਾਂ ਨਾਲ ਗੱਲ ਕੀਤੀ ਜਾ ਸਕਦੀ ਹੈ ਸੈਂਟਰਲ ਗੌਰਮੈਂਟ ਨੂੰ, ਅਗਰ ਫੀਲਡ ਦੇ ਵਿੱਚ ਉਹਨਾਂ ਦਾ ਟ੍ਰਿਪ ਕਰਵਾਇਆ ਜਾਵੇ, ਉਹਨਾਂ ਨੂੰ ਏਰੀਏ ਦੀ ਰਿਕੁਆਇਰਮੈਂਟ ਬਾਰੇ ਜਾਣੂ ਕਰਾਇਆ ਜਾਵੇ, ਤਾਂ ਉਹ ਕਿਉਂਕਿ ਗਡਕਰੀ ਸਾਹਿਬ ਹੁਣ ਰੋਡ ਟਰਾਂਸਪੋਰਟੇਸ਼ਨ ਮਿਨਿਸਟਰ ਸੀਗੇ, ਉਹਨਾਂ ਵੱਲੋਂ ਇਹ ਪ੍ਰੋਜੈਕਟ ਪਾਸ ਕੀਤਾ ਜਾ ਸਕਦਾ। ਅਗਰ ਆਉਣ ਵਾਲੀ ਗੌਰਮੈਂਟ ਜੋ ਵੀ ਹੋਏਗੀ, ਉਹਦੇ ਵਿੱਚ ਵੀ ਜੋ ਮਿਨਿਸਟਰ ਹੋਣਗੇ, ਉਹਨਾਂ ਨਾਲ ਇਹ ਭਲੀ ਭਾਂਤੀ ਉਹ ਸਮਝ ਸਕਦੇ ਵੀ ਹਾਂ, ਇਹਦੀ ਇੱਕ ਰਿਕੁਆਇਰਮੈਂਟ ਹੈਗੀ। ਉਹਦੇ ਨਾਲ ਬੈਨੀਫਿਟ ਦੇਖੋ ਇਹ ਵੀ ਹੋਏਗਾ ਵੀ ਪਟਿਆਲਾ ਤੋਂ ਰਾਮਪੁਰਾ ਵਾਲੀ ਸਾਈਡ ਜੋ ਡਬਲ ਰੋਡ ਹੈ, ਉਹਦੀ ਟਰੈਫਿਕ ਘਟੇਗੀ। ਉਹ ਟਰੈਫਿਕ ਫਿਰ ਇੱਧਰੋਂ ਬਠਿੰਡਾ ਤੋਂ ਮਾਨਸਾ ਦੇ ਵਿੱਚ ਪਟਿਆਲਾ ਦੇ ਥਰੂ ਹੁੰਦੀ ਹੋਈ ਇੱਧਰ ਦੀ ਜਾਣ ਲੱਗ ਜਾਏਗੀ, ਤਾਂ ਉਹਦੇ ਨਾਲ ਐਕਸੀਡੈਂਟ ਘਟਣਗੇ ਦੂਸਰੀ ਸਾਈਡ ਅਤੇ ਬਾਕੀ ਟਰੈਫਿਕ ਘਟੇਗੀ, ਅਤੇ ਇੱਕ ਉੱਧਰ ਜੋ ਛਾਉਣੀ ਦੇ ਵਿੱਚ ਲੰਘਣ ਹੋਣ ਕਰਕੇ ਉੱਥੋਂ ਦੀ ਸੇਫਟੀ ਸਿਕਿਉਰਿਟੀ ਵਧੇਗੀ ਉੱਧਰਲੀ, ਟਰੈਫਿਕ ਕਿਉਂਕਿ ਡਿਸਟਰੀਬਿਊਟ ਹੋ ਜਾਏਗੀ, ਵੰਡੀ ਜਾਏਗੀ ਇੱਧਰ ਦੀ, ਅਤੇ ਇੱਧਰ ਕਾਰੋਬਾਰ ਹੋਰ ਆ ਸਕਦੇ, ਰੋਜ਼ਗਾਰ ਆਉਣਗੇ ਹੋਰ, ਕਿਉਂਕਿ ਡਬਲ ਰੋਡ ਹੋਣ ਕਰਕੇ ਥੋੜ੍ਹੇ ਜਿਹੇ ਲੋਕਲ ਵੈਂਡਰ ਨੇ ਜੋ ਜਾਂ ਲੋਕਲ ਇੱਕ ਇੰਡਸਟਰੀ ਉੱਥੇ ਲੱਗ ਜਾਂਦੀ ਹੈ ਰੋਡ 'ਤੇ, ਉਹਦੇ ਨਾਲ ਰੁਜ਼ਗਾਰ ਨੇੜੇ ਤੇੜੇ ਦੇ ਪਿੰਡਾਂ ਨੂੰ ਵਧਣਗੇ। ਨੇੜੇ ਤੇੜੇ ਦੇ 50 ਕਿਲੋਮੀਟਰ ਦੇ ਪਿੰਡਾਂ ਨੂੰ ਬੋਥ ਸਾਈਡ ਉਹਦੇ ਐਡਵਾਂਟੇਜ ਮਿਲਣਗੇ। ਤਾਂ ਇਹ ਇੱਕ ਵੱਡਾ ਪ੍ਰੋਜੈਕਟ ਹੋ ਸਕਦਾ ਜਿਹੜਾ ਕਿ ਉੱਥੇ ਹੋਣਾ ਚਾਹੀਦਾ, ਅਤੇ ਇਹਦੀ ਰਿਕੁਆਇਰਮੈਂਟ ਹੁਣ ਏਰੀਏ ਦੀ ਡਿਵੈਲਪਮੈਂਟ ਦੇ ਹਿਸਾਬ ਨਾਲ। ਤਾਂ ਇਹ ਉਸੇ ਰੋਡ ਦੇ ਉੱਤੇ ਜਦੋਂ ਡਬਲ ਰੋਡ ਬਣ ਜਾਏਗਾ, ਉਹਦੇ ਉੱਤੇ ਇੱਕ ਮਾਨਸਾ ਏਰੀਏ ਦੀ ਅਗਰ ਗੱਲ ਕਰੀਏ, ਸਰਦੂਲਗੜ੍ਹ, ਬੁਢਲਾਡਾ, ਮੌੜ, ਤਲਵੰਡੀ ਸਾਬੋ, ਮਾਨਸਾ, ਇਹ ਏਰੀਏ ਦੇ ਵਿੱਚ ਕੋਈ ਵਧੀਆ, ਮਤਲਬ ਤਲਵੰਡੀ ਸਾਬੋ ਗੁਰੂ ਕਾਸ਼ੀ ਯੂਨੀਵਰਸਿਟੀ ਹੈਗੀ ਹੈ, ਪਰ ਉਹ ਮਾਨਸਾ, ਬੁਢਲਾਡਾ, ਸਰਦੂਲਗੜ੍ਹ ਅਤੇ ਇੱਧਰ ਇਹਨਾਂ ਨੂੰ ਥੋੜ੍ਹੀ ਦੂਰ ਪੈ ਜਾਂਦੀ ਬੱਚਿਆਂ ਨੂੰ, ਇੱਧਰਲੇ ਪਿੰਡਾਂ ਨੂੰ। ਤਾਂ ਉੱਥੇ ਇੱਕ ਜੋ ਮੌੜ ਦੀਆਂ ਕੈਂਚੀਆਂ ਜਾਂ ਮਾਨਸਾ ਦੀਆਂ ਕੈਂਚੀਆਂ, ਉਹ ਇੱਕ ਸੈਂਟਰਲ ਪੁਆਇੰਟ ਮੰਨਿਆ ਜਾਂਦਾ। ਉੱਥੇ ਇੱਕ ਯੂਨੀਵਰਸਿਟੀ, ਇੱਕ ਐਸੀ ਯੂਨੀਵਰਸਿਟੀ ਜੋ ਇਕੱਲੀ ਆਰਟਸ ਦਾ ਕਾਲਜ ਨਾ ਹੋ ਕੇ, ਕਿਉਂਕਿ ਮਾਨਸਾ ਦੇ ਵਿੱਚ ਸਿਰਫ ਆਰਟਸ ਦੇ ਨਹਿਰੂ ਮੈਮੋਰੀਅਲ ਕਾਲਜ ਹੈ ਉੱਥੇ, ਉਹ ਸਿਰਫ ਆਰਟਸ ਦਾ ਕਾਲਜ ਹੈ। ਇੱਕ ਦੋ ਹੋਰ ਕਾਲਜ ਹੈਗੇ ਆ ਜਿਨ੍ਹਾਂ ਦੇ ਵਿੱਚ ਕੋਈ ਵਧੀਆ ਸਾਇੰਸ ਗਰੁੱਪ ਜਾਂ ਕੋਈ ਇੰਜੀਨੀਅਰਿੰਗ ਜਾਂ ਕੋਈ ਹੋਰ ਮੈਡੀਕਲ ਦੀ ਪੜ੍ਹਾਈ ਨਹੀਂ ਪੜ੍ਹਾਈ ਜਾਂਦੀ। ਤਾਂ ਇੱਦਾਂ ਦੀ ਇੱਕ ਪ੍ਰੋਜੈਕਟ ਲਿਆਉਣ ਦੀ ਉਰੇ ਜ਼ਰੂਰਤ ਹੈ ਏਰੀਏ ਦੀ, ਕਿਉਂਕਿ ਬੱਚਿਆਂ ਨੂੰ ਉੱਥੇ ਅਦਰਵਾਈਜ਼ ਅੱਗੇ ਵਧਣ ਦੇ ਲਈ ਪ੍ਰੇਰਿਤ ਨਹੀਂ ਹੈਗੇ ਉਹ, ਕਿਉਂਕਿ ਉੱਥੇ ਯੂਨੀਵਰਸਿਟੀ ਨਹੀਂ ਹੈਗੀ, ਕੋਈ ਕਾਲਜ ਨਹੀਂ ਹੈਗਾ ਇਹ ਸਾਇੰਸ ਗਰੁੱਪ ਵੱਲ ਜਾਂ ਇੰਜੀਨੀਅਰਿੰਗ ਕਾਲਜ ਵੱਲ, ਉਹ ਪ੍ਰੋਜੈਕਟ ਲਿਆਂਦਾ ਜਾ ਸਕਦਾ। ਨਾਲ ਹੀ ਮੈਡੀਕਲ ਹੋਸਪਿਟਲ ਨਹੀਂ ਹੈਗਾ ਕੋਈ ਮਾਨਸਾ ਦੇ ਵਿੱਚ ਬਹੁਤ ਵਧੀਆ, ਜੋ ਜਾਂ ਸਰਕਾਰੀ ਜਾਂ ਕੋਈ ਪ੍ਰਾਈਵੇਟ, ਜਿੱਥੇ ਉਹ ਵਧੀਆ ਇਲਾਜ ਕਰਾ ਸਕਣ ਆਲੇ ਦੁਆਲੇ ਦੇ ਲੋਕ, ਤਾਂ ਉਹ ਵੀ ਪ੍ਰੋਜੈਕਟ ਇੱਥੇ ਲਿਆਂਦਾ ਜਾ ਸਕਦਾ ਹੈ। ਮਾਨਸਾ ਕੈਂਚੀਆਂ ਜਾਂ ਮੌੜ ਕੈਂਚੀਆਂ 'ਤੇ ਕਿਉਂਕਿ ਇਹ ਸੈਂਟਰਲ ਏਰੀਆ ਜਿੱਥੇ ਸਾਰੇ ਤਰ੍ਹਾਂ ਦੇ ਏਰੀਆ ਦੇ ਲੋਕ ਈਜ਼ਲੀ ਉੱਥੇ ਅਪਰੋਚ ਕਰ ਸਕਦੇ ਆ, ਆ ਸਕਦੇ ਹੈ ਨਾ। ਅਤੇ ਉਹਦੇ ਨਾਲ ਨਾਲ ਐਡਵਾਂਟੇਜ ਇਹ ਵੀ ਹੈ ਵੀ ਇੱਧਰ ਲੁਧਿਆਣਾ ਅਤੇ ਬਰਨਾਲਾ ਜਾਂ ਸੰਗਰੂਰ ਦਾ ਏਰੀਆ ਵੀ ਉਹਦਾ ਐਡਵਾਂਟੇਜ ਲੈ ਸਕਦਾ। ਇਕੱਲਾ ਇਹ ਨਹੀਂ ਹੈਗਾ ਵੀ ਮਾਨਸਾ, ਬਠਿੰਡਾ ਹੀ ਉਹਦਾ ਐਡਵਾਂਟੇਜ ਲਏਗਾ, ਤਾਂ ਉਹਨਾਂ ਨੂੰ ਵੀ ਬੈਨੀਫਿਟ ਹੋਏਗਾ ਅਤੇ ਉੱਥੋਂ ਦੇ ਬੱਚਿਆਂ ਨੂੰ ਵੀ ਬੈਨੀਫਿਟ ਹੋਏਗਾ। ਇੱਕ ਵਧੀਆ ਸੈਂਟਰਲ ਏਰੀਆ ਜਿੱਥੇ ਪ੍ਰੋਜੈਕਟ ਲਿਆਏ ਜਾ ਸਕਦੇ ਆ, ਯੂਨੀਵਰਸਿਟੀ ਲਿਆਂਦੀ ਜਾ ਸਕਦੀ ਹੈ, ਹੋਸਪਿਟਲ ਲਿਆਂਦੇ ਜਾ ਸਕਦੇ ਆ। ਅਤੇ ਡਬਲ ਰੋਡ ਹੋਣ ਕਰਕੇ, ਇਹ ਯੂਨੀਵਰਸਿਟੀ ਹੋਸਪਿਟਲ ਆਉਣ ਕਰਕੇ ਉੱਥੋਂ ਦੇ ਲੋਕਲ ਜੋ ਕਾਰੋਬਾਰ ਨੇ ਉਹ ਵਧਣਗੇ। ਉਸ ਰੋਡ ਦੇ ਉੱਤੇ ਹੋਰ ਕੋਈ ਮਾਲ, ਕੋਈ ਇਨਫਰਾਸਟਰਕਚਰ ਬਣੇਗਾ, ਉਹਦੇ ਨਾਲ ਰੋਜ਼ਗਾਰ ਪਿੰਡਾਂ ਦੇ ਬੱਚਿਆਂ ਨੂੰ ਮਿਲਣਗੇ। ਤਾਂ ਇਹ ਡਿਵੈਲਪਮੈਂਟ ਦੇ ਵੱਲ ਇੱਕ ਵਧੀਆ ਕਦਮ ਹੋਏਗਾ ਅਤੇ ਇਹ ਪ੍ਰੋਜੈਕਟ ਲਿਆਉਣਾ ਕੋਈ ਐਸੀ ਗੱਲ ਨਹੀਂ ਵੀ ਇਹ ਕੋਈ ਵੱਡਾ ਪ੍ਰੋਜੈਕਟ ਹੈ। ਸੈਂਟਰਲ ਗੌਰਮੈਂਟ ਲਈ ਬਿਲਕੁਲ ਮਾਮੂਲੀ ਜਿਹਾ ਪ੍ਰੋਜੈਕਟ ਹੈ ਜਿਹੜਾ ਕਿ ਡਿਮਾਂਡ ਕਰਕੇ ਲਿਆਂਦਾ ਜਾ ਸਕਦਾ। ਜਿਹਦੀ ਕੋਈ ਆਜ਼ਾਦ ਕੈਂਡੀਡੇਟ ਉਹਨੂੰ ਅਪਰੋਚ ਕਰੇ, ਚਾਹੇ ਕੋਈ ਉਹਨੂੰ ਕਿਸੇ ਹੋਰ ਪਾਰਟੀ ਦਾ ਨੁਮਾਇੰਦਾ ਅਪਰੋਚ ਕਰੇ, ਪ੍ਰੋਜੈਕਟ ਫਿਜ਼ੀਬਲ ਹੈ ਮਤਲਬ ਲਿਆਉਣ ਲਈ ਇਹ ਅਤੇ ਇਹ 'ਤੇ ਕੰਮ ਕਰਨ ਦੀ ਜ਼ਰੂਰਤ ਹੈਗੀ ਹੈ। ਅਤੇ ਇਹ ਪ੍ਰੋਜੈਕਟ ਐਸੇ ਆ ਵੀ ਇਹ ਜਿਨ੍ਹਾਂ ਦੇ ਨਾਲ ਏਰੀਏ ਦੀ ਡਿਵੈਲਪਮੈਂਟ ਹੋਣੀ ਬੜੀ ਜ਼ਰੂਰੀ ਹੈ, ਕਿਉਂਕਿ ਐਜੂਕੇਸ਼ਨ ਦਾ ਮਿਆਰ ਫੇਰ ਹੀ ਉੱਚਾ ਚੱਕਿਆ ਜਾਏਗਾ ਅਗਰ ਉੱਥੇ ਅੱਛੇ ਇੰਸਟੀਟਿਊਟ ਆਉਣਗੇ। ਇੱਕ ਹੋਰ ਹੈ ਵੀ ਜੋ ਖਬਰ ਸੁਣੀ ਸੀ ਵੀ ਮੈਡੀਕਲ ਕਾਲਜ ਹੈ ਨਾ, ਮੈਡੀਕਲ ਕਾਲਜ, ਸਰਕਾਰੀ ਗੌਰਮੈਂਟ ਮੈਡੀਕਲ ਕਾਲਜ MBBS ਦਾ ਪੜ੍ਹਾਈ ਦੇ ਲਈ ਜਾਂ ਵੈਸੇ ਵੀ ਹੋਸਪਿਟਲ ਦੇ ਤੌਰ 'ਤੇ ਮਾਨਸਾ ਦਾ ਇੱਕ ਪ੍ਰੋਜੈਕਟ ਬਣਦਾ, ਪਰ ਉਹ ਪ੍ਰੋਜੈਕਟ ਨੂੰ ਅੱਜ ਕੱਲ੍ਹ ਸੰਗਰੂਰ ਏਰੀਏ ਦੇ ਵਿੱਚ ਸ਼ਿਫਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਗਰ ਉਹ ਪ੍ਰੈਜ਼ੈਂਟ ਗੌਰਮੈਂਟ ਨੇ ਉੱਧਰ ਸ਼ਿਫਟ ਨਾ ਕੀਤਾ ਤਾਂ ਉਹ ਪ੍ਰੋਜੈਕਟ 'ਤੇ ਵੀ ਕੰਸੰਟਰੇਟ ਕੀਤਾ ਜਾ ਸਕਦਾ ਵੀ ਮੈਡੀਕਲ ਕਾਲਜ ਇੱਕ ਮਾਨਸਾ ਡਿਸਟ੍ਰਿਕਟ ਨੂੰ ਜਾਂ ਇੱਕ ਇਹ ਬਠਿੰਡਾ ਕੌਂਸਟੀਚੁਐਂਸੀ ਨੂੰ ਮਿਲਣਾ ਚਾਹੀਦਾ ਹੈ, ਇੱਧਰਲੇ ਏਰੀਏ ਨੂੰ, ਮਤਲਬ ਮੌੜ ਮਾਨਸਾ ਵੱਲ ਨੂੰ, ਕਿਉਂਕਿ ਆਲਰੇਡੀ ਉੱਧਰ ਕਈ ਕਾਲਜ ਹੈਗੇ ਨੇ ਬਠਿੰਡਾ ਸਾਈਡ, ਤਾਂ ਇੱਧਰਲੇ ਏਰੀਏ ਦੀ ਡਿਵੈਲਪਮੈਂਟ ਦੇ ਲਈ ਉਹ ਕਾਲਜ ਨੂੰ ਇੱਧਰ ਲਿਆਂਦਾ ਜਾ ਸਕਦਾ ਜਿਹੜਾ ਕਿ ਇਸ ਏਰੀਏ ਦਾ ਬਣਦਾ। ਤਾਂ ਇਹ ਐਸੇ ਮੁੱਦੇ ਨੇ, ਇਹਨਾਂ ਇਹਨਾਂ 'ਤੇ ਕੰਮ ਕਰਨਾ ਬੜਾ ਜ਼ਰੂਰੀ ਹੈ। ਅਤੇ ਉਹਦੇ ਨਾਲ ਨਾਲ ਉੱਧਰ ਬੁਢਲਾਡਾ, ਸਰਦੂਲਗੜ੍ਹ ਏਰੀਏ ਦੇ ਵਿੱਚ ਰੇਲਵੇ ਕਨੈਕਟੀਵਿਟੀ ਥੋੜ੍ਹੀ ਜਿਹੀ ਉੱਧਰ ਹੈਗੀ ਹੈ ਜੋ ਦਿੱਲੀ ਵੱਲ ਨੂੰ ਜਾਂਦੀ ਹੈ ਜਾਂ ਦਿੱਲੀ ਵੱਲ ਨੂੰ ਜੋ ਰੋਡ ਜਾਂਦਾ, ਉਹਨੂੰ ਡਬਲ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ ਔਰ ਉੱਧਰ ਇੰਡਸਟਰੀ ਲਾਈ ਜਾ ਸਕਦੀ ਹੈ, ਜਿਵੇਂ ਟੈਕਸਟਾਈਲ ਇੰਡਸਟਰੀ ਜਾਂ ਉੱਧਰ ਫੂਡ ਪ੍ਰੋਸੈਸਿੰਗ ਇੰਡਸਟਰੀ ਜਾਂ ਇੱਕ ਆਟੋਮੋਬਾਈਲ ਇੰਡਸਟਰੀ, ਉਹਦੀ ਉੱਥੇ ਇੱਕ ਹੋਂਦ ਬਣ ਸਕਦੀ ਹੈ, ਕਿਉਂਕਿ ਉੱਧਰ ਵਾਹਣ ਜ਼ਿਆਦਾ ਇੰਨੇ ਜੋ ਜ਼ਮੀਨ ਹੈ ਇੰਨੀ ਜ਼ਿਆਦਾ ਉਪਜਾਊ ਨਹੀਂ, ਉੱਧਰ ਥੋੜ੍ਹਾ ਰੇਤੀਲਾ ਵਾਹਣ ਹੈ, ਉਪਜਾਊ ਘੱਟ ਹੈ, ਤਾਂ ਉੱਧਰ ਇਹੋ ਜਿਹੇ ਪ੍ਰੋਜੈਕਟ ਲਿਆ ਕੇ ਉੱਧਰ ਰੁਜ਼ਗਾਰ ਵਧਾਏ ਜਾ ਸਕਦੇ, ਉੱਧਰਲੇ ਏਰੀਏ ਨੂੰ ਥੋੜ੍ਹਾ ਡਿਵੈਲਪ ਕੀਤਾ ਜਾ ਸਕਦਾ, ਕਿਉਂਕਿ ਉਹ ਏਰੀਏ ਨੂੰ ਪਛੜਿਆ ਰੱਖਿਆ ਗਿਆ, ਜਦ ਕਿ ਉੱਥੋਂ ਦੇ ਸਾਰੀਆਂ ਗੌਰਮੈਂਟ ਦੇ ਵਿੱਚ ਉੱਧਰਲੇ ਏਰੀਏ ਦੇ ਚੰਗੇ ਮਿਨਿਸਟਰ ਸੀਗੇ ਜਿਹੜੇ ਇੱਕ ਪਹੁੰਚ ਰੱਖਦੇ ਸਰਕਾਰਾਂ 'ਚ, ਪਰ ਉਹਨਾਂ ਨੇ ਕੋਈ ਇੰਨੀ ਵਧੀਆ ਡਿਵੈਲਪਮੈਂਟ ਵੱਲ ਧਿਆਨ ਨਹੀਂ ਦਿੱਤਾ ਉਸ ਏਰੀਏ ਦਾ। ਅਤੇ ਉਸ ਏਰੀਏ ਵੱਲ ਡਿਵੈਲਪਮੈਂਟ ਦੇ ਧਿਆਨ ਦੇਣ ਦੀ ਬਹੁਤ ਜ਼ਰੂਰਤ ਹੈ। ਉੱਥੋਂ ਉੱਧਰ ਇਸ ਲਈ ਨਸ਼ੇ ਦਾ ਪ੍ਰਕੋਪ ਵੀ ਉੱਧਰ ਜ਼ਿਆਦਾ, ਕਿਉਂਕਿ ਉੱਧਰ ਕੋਈ ਉਮੀਦ ਨਹੀਂ ਹੈਗੀ, ਉਮੀਦ ਦੀ ਕੋਈ ਕਿਰਨ ਦਿਖਦੀ ਨਹੀਂ। ਤਾਂ ਗੌਰਮੈਂਟ ਨੂੰ ਧਿਆਨ ਦੇਣ ਦੀ ਜ਼ਰੂਰਤ ਹੈ। ਅਗਰ ਪ੍ਰੈਜ਼ੈਂਟ ਗੌਰਮੈਂਟ ਧਿਆਨ ਨਹੀਂ ਦੇ ਪਾ ਰਹੀ, ਤਾਂ ਆਉਣ ਵਾਲਾ ਸਮਾਂ ਮੰਨ ਲਓ ਰਿਜ਼ਲਟ ਕੁਛ ਹੋਰ ਹੋਣਗੇ ਫਿਊਚਰ ਦੇ ਵਿੱਚ ਉੱਥੇ, ਕਿਉਂਕਿ ਲੋਕ ਤਪੇ ਹੋਏ ਨੇ, ਲੋਕ ਉੱਥੇ ਚੇਂਜ ਭਾਲਦੇ ਆ, ਉੱਥੇ ਉਹ ਡਿਵੈਲਪਮੈਂਟ ਭਾਲਦੇ ਆ। ਅਤੇ ਇਹ ਸਭ ਨੂੰ ਦੇਖਦੇ ਹੋਏ ਇਹ ਸਾਰੇ ਮੁੱਦੇ ਉੱਥੇ ਕੀਤੇ ਜਾ ਸਕਦੇ ਆ ਉਹ। ਔਰ ਅਗਰ ਮੈਨੂੰ ਇਹ ਮੌਕਾ ਮਿਲਦਾ ਹੈ, ਅਗਰ ਮੈਂ ਉੱਥੋਂ ਕੌਂਸਟੀਚੁਐਂਸੀ ਚੂਜ਼ ਕਰਕੇ ਜਾਂਦਾ ਗੌਰਮੈਂਟ ਦੇ ਵਿੱਚ, ਤਾਂ ਵਾਹਿਗੁਰੂ ਦੀ ਕਿਰਪਾ ਨਾਲ, ਗੱਲਬਾਤ ਨਾਲ ਆਪਾਂ ਇਹੋ ਜਿਹੇ ਕੰਮ ਸੁਲਝਾਉਣ ਦੇ ਵਿੱਚ ਮਾਹਰਤ ਹੈਗੀ ਹੈ। ਉਹਨਾਂ ਨਾਲ ਗੱਲ, ਗੌਰਮੈਂਟ ਨਾਲ ਗੱਲ ਕੀਤੀ ਜਾ ਸਕਦੀ ਹੈ ਵੀ ਐਸੇ ਪ੍ਰੋਜੈਕਟਾਂ ਦੀ ਜ਼ਰੂਰਤ ਹੈ। ਉਹਨਾਂ ਨੂੰ ਫੀਲਡ ਦੇ ਵਿੱਚ ਲਿਆ ਕੇ ਮਹਿਸੂਸ ਕਰਾਇਆ ਜਾ ਸਕਦਾ ਵੀ ਦੇਖ ਲਓ ਏਰੀਆ ਦਾ ਕਿੱਦਾਂ ਦਾ ਹਾਲ ਹੈ। ਤਾਂ ਉਹ ਦੇਖੋ ਸਾਰੇ ਅੱਛੇ ਬੰਦੇ ਹੁੰਦੇ ਆ ਗੌਰਮੈਂਟ ਦੇ ਵਿੱਚ, ਉਹ ਇਹ ਗੱਲ ਸਮਝ ਕੇ ਇਸ ਪ੍ਰੋਜੈਕਟ ਨੂੰ ਲਿਆ ਸਕਦੇ, ਸਾਰੇ ਪ੍ਰੋਜੈਕਟ ਜੋ ਆਪਾਂ ਗਿਣਾਏ ਨੇ ਇਸ ਵੀਡੀਓ ਦੇ ਵਿੱਚ। ਤਾਂ ਇੱਦਾਂ ਦੀ ਗੱਲ ਹੈ, ਇੱਦਾਂ ਦੀ ਡਿਵੈਲਪਮੈਂਟ ਦੀ ਜ਼ਰੂਰਤ ਹੈ ਮਾਨਸਾ ਬਠਿੰਡੇ ਦੇ ਏਰੀਏ ਨੂੰ, ਅਤੇ ਇਹ 'ਤੇ ਆਪਾਂ ਕੰਮ ਜ਼ਰੂਰ ਰਲ ਮਿਲ ਕੇ ਕਰਾਂਗੇ। ਤੁਹਾਡਾ ਸਾਰਿਆਂ ਦਾ ਸਾਥ ਦੀ ਜ਼ਰੂਰਤ ਹੈ, ਤੁਸੀਂ ਵੋਟ ਅਤੇ ਸਪੋਰਟ ਜ਼ਰੂਰ ਕਰੋ।